Swarn Singh Tehna ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂ, ਬੜੀ ਮਿਹਰਬਾਨੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੁਭਾਂਸ਼ੂ ਸ਼ੁਕਲਾ 18 ਦਿਨ ਸਪੇਸ ਦੇ ਵਿੱਚ ਰਹਿਣ ਤੋਂ ਬਾਅਦ ਧਰਤੀ ਤੇ ਪਹੁੰਚੇ। ਨਿਮਿਸ਼ਾ ਪ੍ਰਿਆ ਦੀ ਮੌਤ ਦੀ ਸਜ਼ਾ ਫਿਲਹਾਲ ਟਲੀ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਕਾਲੀ ਦਲ ਦੇ ਆਗੂ, ਟਿਕਟ ਦੀ ਆਸ। ਦਰਬਾਰ ਸਾਹਿਬ ਨੂੰ ਫਿਰ ਉਡਾਉਣ ਦੀ ਧਮਕੀ ਮਿਲੀ। ਵਿਧਾਨ ਸਭਾ ਦੇ ਵਿੱਚ ਪਾਸ ਨਹੀਂ ਹੋਇਆ ਬੇਅਦਬੀ ਰੋਕਣ ਵਾਲਾ ਬਿੱਲ। 3 ਦਿਨ ਤੱਕ ਹੋਵੇਗਾ ਬਾਪੂ ਫੌਜਾ ਸਿੰਘ ਦਾ ਸੰਸਕਾਰ। ਮਜੀਠੀਆ ਨੇ ਜ਼ਮਾਨਤ ਲਈ ਦਾਖਲ ਕੀਤੀ ਪਟੀਸ਼ਨ। 5 ਸਾਲ ਦੇ ਵਿੱਚ 60 ਜਹਾਜ਼ਾਂ ਦੇ ਇੰਜਣ ਹਵਾ ਦੇ ਵਿੱਚ ਬੰਦ ਹੋਏ, ਆਰਟੀਆਈ ਦੇ ਵਿੱਚ ਖੁਲਾਸਾ। ਸੜਕ ਹਾਦਸੇ ਵਿੱਚ ਪਰਿਵਾਰ ਦੇ 3 ਜੀਆਂ ਦੀ ਮੌਤ। ਤੇ ਆਖਰੀ ਖਬਰ, ਸਾਬਕਾ ਐਮਐਲਏ ਸੰਦੋਆ ਵੱਲੋਂ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ।
ਟਹਿਣਾ ਸਾਹਿਬ, ਸੁਭਾਂਸ਼ੂ ਸ਼ੁਕਲਾ 18 ਦਿਨ ਸਪੇਸ ਦੇ ਵਿੱਚ ਰਹਿਣ ਪਿੱਛੋਂ ਧਰਤੀ ਤੇ ਪਹੁੰਚੇ। ਕਿਹੜੇ ਇਹ ਸਟੇਟ ਦੇ ਨਾਲ ਸੰਬੰਧਿਤ ਸੀ ਔਰ ਕੀ ਕੁਛ ਇਹਨਾਂ ਦਾ ਤਜਰਬਾ ਰਿਹਾ?
ਦੇਖੋ ਜੀ, ਗੱਲ ਇਹ ਕਿ ਇਹ 18 ਦਿਨਾਂ ਬਾਅਦ ਵਾਪਸ ਆਏ ਆ। ਇਹ 4 ਐਸਟ੍ਰੋਨੌਟ ਗਏ ਸੀ ਤੇ ਇਹਨਾਂ ਦੀ ਸਫਲਤਾਪੂਰਵਕ ਜੇ ਕਹਿ ਦਈਏ ਵੀ ਲੈਂਡਿੰਗ ਹੋਈ ਆ, ਵਾਪਸੀ ਹੋਈ ਆ ਭਾਰਤ ਦੇ ਉੱਤੇ। 23 ਘੰਟੇ ਦੇ ਸਫ਼ਰ ਤੋਂ ਬਾਅਦ ਡਰੈਗਨ ਸਪੇਸ ਕਰਾਫਟ ਦੇ ਰਾਹੀਂ, ਯਾਨੀ ਕਿ ਅੱਜ 15 ਜੁਲਾਈ ਨੂੰ, ਯਾਨੀ ਕਿ ਦੁਪਹਿਰੇ 3 ਵਜੇ ਦੇ ਕਰੀਬ ਕੈਲੀਫੋਰਨੀਆ ਦੇ ਤੱਟ ਦੇ ਉੱਤੇ ਲੈਂਡਿੰਗ ਹੋਈ ਆ। 18 ਦਿਨ ਇਹ ਰਹੇ ਆ ਜੀ ਸਪੇਸ ਦੇ ਵਿੱਚ, ਸਪੇਸ ਸਟੇਸ਼ਨ ਦੇ ਵਿੱਚ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਚਾਰੋਂ ਐਸਟ੍ਰੋਨੌਟ ਆ ਜਿਹੜੇ ਇੱਕ ਦਿਨ ਪਹਿਲਾਂ, ਯਾਨੀ ਕਿ ਲੰਘੇ ਕੱਲ ਸ਼ਾਮੀ 4:45 ਦੇ ਉੱਤੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਧਰਤੀ ਵਾਸਤੇ ਰਵਾਨਾ ਹੋਏ ਸੀਗੇ ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਇਹਨਾਂ ਨੂੰ ਵਧਾਈਆਂ ਦਿੱਤੀਆਂ। ਬਾਕੀ ਵੀ ਜਿਹੜੇ ਵਿਗਿਆਨੀ ਆ ਉਹ ਬੜੇ ਖੁਸ਼ ਹੈਗੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਬੜੀ ਇਸ ਗੱਲ ਦੇ ਤਸੱਲੀ ਦੇ ਵਿੱਚ ਆ ਵੀ ਭਾਈ ਇੰਨੀ ਵੱਡੀ ਕਾਮਯਾਬੀ ਆ ਵੀ ਜਿਹੜੇ ਇਹ ਸੁਭਾਂਸ਼ੂ ਸ਼ੁਕਲਾ ਹੋਰੀਂ ਆ ਤੇ ਬਾਕੀ ਜਿਹੜੇ ਹੈਗੇ ਵਿਗਿਆਨੀ, ਇਹਨਾਂ ਨੇ ਉੱਥੇ ਖੋਜਾਂ ਕੀਤੀਆਂ, ਇਹਨਾਂ ਨੇ ਉੱਥੇ ਜਿਹੜਾ ਵਸੇਬੇ ਬਾਰੇ ਗੱਲ ਸੋਚੀ ਆ, ਉੱਥੇ ਕੀ ਕੀ ਚੀਜ਼ਾਂ ਹੁੰਦੀਆਂ, ਕਿਹੜੀਆਂ ਕਿਹੜੀਆਂ ਨਵੀਆਂ ਚੀਜ਼ਾਂ ਦੇ ਪ੍ਰਤੀ ਕੀ ਕੀ ਉੱਥੇ ਖੋਜ ਕੀਤੀ ਜਾ ਸਕਦੀ, ਸਾਰਾ ਕੁਝ ਮਾਹੌਲ ਜਾਣ ਕੇ ਆਏ।
ਟਹਿਣਾ ਸਾਹਿਬ, ਕੱਲ ਤੁਸੀਂ ਜ਼ਿਕਰ ਕੀਤਾ ਸੀਗਾ ਨਿਮਿਸ਼ਾ ਪ੍ਰਿਆ ਦੀ ਖਬਰ ਦਾ, ਤਾਂ ਕੀ ਹੁਣ ਥੋੜੀ ਰਾਹਤ ਮਿਲੀ ਹੈ, ਉਸ ਦੀ ਸਜ਼ਾ ਟਲ ਗਈ ਹੈ?
ਹਾਂ ਬਿਲਕੁਲ ਜੀ, ਇਹ ਤਾਂ ਇਉਂ ਲੱਗਦਾ ਵੀ ਜਿਵੇਂ ਨਾ ਮੌਤ ਤੋਂ ਬਿਲਕੁਲ ਮੋੜ ਕੱਟਿਆ ਗਿਆ। ਫਿਲਹਾਲ ਤਾਂ ਇਹ ਖਬਰ ਆ, ਕਿਉਂਕਿ ਜੇਕਰ ਨਾ ਮੌਤ ਦੀ ਸਜ਼ਾ ਟਲਦੀ ਆਰਜ਼ੀ ਤੌਰ ਦੇ ਉੱਤੇ, ਮੈਂ ਕਹਿੰਦਾ ਪੱਕੇ ਤੌਰ ਤੇ ਨਹੀਂ ਹਲੇ ਮੈਂ ਕਹਿੰਦਾ, ਜੇ ਮੌਤ ਦੀ ਸਜ਼ਾ ਨਾ ਟਲਦੀ ਤਾਂ ਸ਼ਾਇਦ ਕੱਲ ਨੂੰ ਆਪਾਂ ਇਸੇ ਵੇਲੇ ਖਬਰ ਸਾਂਝੀ ਇਹ ਕਰਦੇ ਕਿ ਭਾਰਤ ਦੀ ਇੱਕ ਕੇਰਲ ਵੱਲ ਦੀ ਨਰਸ ਆ ਜਿਹੜੀ ਨਮੀਸ਼ਾ ਪ੍ਰਿਆ, ਜਿਹਦੇ ਉੱਤੇ ਕਤਲ ਦਾ ਦੋਸ਼ ਹੈ, ਤੇ ਉਹਨੂੰ ਉੱਥੇ ਜੀ ਯਮਨ ਦੀ ਰਾਜਧਾਨੀ ਸਨਾ ਦੀ ਜੇਲ੍ਹ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਕਿਉਂਕਿ ਯਮਨ ਦੇ ਕਾਨੂੰਨ ਦੇ ਮੁਤਾਬਕ, ਹੁਣ ਤਾਜ਼ਾ ਜਾਣਕਾਰੀ ਮੁਤਾਬਕ ਵੀ ਜੇਕਰ ਉੱਥੇ ਕਿਸੇ ਨੇ ਕੋਈ ਕਤਲ ਕੀਤਾ ਹੁੰਦਾ ਮੌਤ ਦਾ ਬਦਲਾ ਮੌਤ ਦੇ ਤਹਿਤ, ਫਿਰ ਉਹਦੀ ਪਿੱਠ ਦੇ ਉੱਤੇ ਗੋਲੀਆਂ ਮਾਰ ਕੇ, ਕੰਬਲ ਦੇ ਵਿੱਚ ਲਪੇਟ ਕੇ ਤੇ ਪਿੱਠ ਦੇ ਵਿੱਚ ਗੋਲੀਆਂ ਮਾਰ ਕੇ ਬੰਦੇ ਨੂੰ ਮਾਰਿਆ ਜਾਂਦਾ।
ਜੀ,
ਪਰ ਇਸ ਮਾਮਲੇ 'ਚ ਬੜਾ ਵੱਡਾ ਮੋੜ ਆਇਆ। ਹਾਲਾਂਕਿ ਭਾਰਤ ਨੇ ਵੀ ਹੱਥ ਖੜੇ ਕਰਤੇ, ਇਹਦੇ ਵਿੱਚ ਡਿਪਲੋਮੈਟ ਜਿਹੜੇ ਉਹ ਵੀ ਨਹੀਂ ਕੰਮ ਆਏ, ਪਰ ਮੌਕੇ ਦੇ ਉੱਤੇ ਪਤਾ ਲੱਗਾ ਜੀ ਕਿ ਦੋਵੇਂ ਦੇਸ਼ਾਂ ਦੇ ਧਰਮ ਗੁਰੂ ਆ ਜਿਹੜੇ ਭਾਰਤ ਦੇ ਤੇ ਯਮਨ ਦੇ, ਉਹਨਾਂ ਨੇ ਆਪਸ ਦੇ ਵਿੱਚ ਗੱਲ ਕੀਤੀ ਆ। ਦੂਜੀ ਗੱਲ ਇਹ ਜੀ ਕਿ ਯਮਨ ਦੀ ਸੁਪਰੀਮ ਕੋਰਟ ਦਾ ਇੱਕ ਜੱਜ ਵੀ ਵਿੱਚ ਇਹਦੇ ਪਿਆ ਤੇ ਇਹ ਵੀ ਪਤਾ ਲੱਗਾ ਵੀ ਜਿਹੜਾ ਬੰਦਾ ਕਤਲ ਹੋਇਆ ਸੀ, ਮਾਰਿਆ ਗਿਆ ਸੀ, ਉਹਦੇ ਪਰਿਵਾਰ ਦੇ ਵਿੱਚੋਂ ਇੱਕ ਜੀ ਜਿਹੜਾ ਭਰਾ ਤੇ ਉਹਦੇ ਨਾਲ ਵੀ ਗੱਲਬਾਤ ਕੀਤੀ ਗਈ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਜਿਹੜੀ ਕੱਲ ਨੂੰ ਸਵੇਰੇ 16 ਤਰੀਕ ਨੂੰ ਯਮਨ ਦੇ ਸਮੇਂ ਦੇ ਮੁਤਾਬਕ ਤੇ ਉਹਨੂੰ ਮੌਤ ਦੀ ਸਜ਼ਾ ਮਿਲਣੀ ਸੀਗੀ, ਉਹ ਫਿਲਹਾਲ ਟਲ ਗਈ ਆ। ਤੇ ਬਾਕੀ ਇਹ ਪਤਾ ਲੱਗਾ ਜੀ ਕਿ ਹਾਲੇ ਪਰਿਵਾਰ ਦੇ ਵੱਲੋਂ ਇਹ ਗੱਲ ਕਬੂਲ ਨਹੀਂ ਕੀਤੀ ਗਈ ਕਿ ਅਸੀਂ ਬਲੱਡ ਮਨੀ ਲੈ ਲਾਂਗੇ, ਪਰ ਮੰਨਿਆ ਜਾ ਰਿਹਾ ਵੀ ਸ਼ਾਇਦ ਇਸ ਗੱਲ ਦੇ ਉੱਤੇ ਸਹਿਮਤੀ ਬਣ ਜੇ। ਫਿਲਹਾਲ ਉਹਦੀ ਮੌਤ ਦੀ ਸਜ਼ਾ ਆਰਜ਼ੀ ਤੌਰ ਤੇ ਟਲੀ ਆ ਤੇ ਬਾਕੀ ਕੱਲ ਦਾ ਕੁਝ ਕਹਿ ਨਹੀਂ ਸਕਦੇ
ਜੀ। ਟਹਿਣਾ ਸਾਹਿਬ, ਝਾੜੂ ਵਾਲਿਆਂ ਨੂੰ ਤਰਨਤਾਰਨ ਦੀ ਜ਼ਿਮਨੀ ਚੋਣ ਵਾਸਤੇ ਕੋਈ ਦਰੀਆਂ ਵਿਛਾਉਣ ਵਾਲਾ ਕੋਈ ਵਲੰਟੀਅਰ ਲੱਭਿਆ ਨਹੀਂ, ਜਿਹੜਾ ਅਕਾਲੀ ਦਲ ਤੋਂ 3 ਵਾਰ MLA ਰਹਿ ਚੁੱਕੇ, ਆਪਣੀ ਪਾਰਟੀ 'ਚ ਉਹਨਾਂ ਨੇ ਸ਼ਾਮਲ ਕਰਵਾਇਆ?
ਹਾਂ ਬਿਲਕੁਲ ਜੀ, ਵੈਸੇ ਤਾਂ ਆਪਾਂ ਜਿੰਨੀਆਂ ਵੀ ਅਜੇ ਤੱਕ ਜ਼ਿਮਨੀ ਚੋਣਾਂ ਹੋਈਆਂ ਉਹਦੇ ਵਿੱਚੋਂ ਬਹੁਤਿਆਂ ਦੇ ਵਿੱਚ ਲੱਭਿਆ ਕਦੇ ਵੀ ਨਹੀਂਗਾ। ਤੁਸੀਂ ਦੇਖ ਲਓ ਵੀ ਜਿਹੜੀਆਂ ਵੀ ਜਿੱਥੇ ਜਿੱਥੇ ਵੀ ਚੋਣ ਹੋਈ ਅੱਜ ਤੱਕ, ਜਿਹੜਾ ਉਹ ਦਰੀਆਂ ਵਿਛਾਉਣ ਵਾਲਾ, ਬੂਥਾਂ ਦੇ ਉੱਤੇ ਬੈਠ ਕੇ ਲੜਾਈਆਂ ਲੜਨ ਵਾਲਾ, ਕੰਧਾਂ ਤੇ ਪੋਸਟਰ ਲਾਉਣ ਵਾਲਾ, ਟੈਂਟ ਲਾਉਣ ਵਾਲਾ, ਬੰਦੇ ਢੋਣ ਵਾਲਾ, ਭਮੱਕੜ ਟਾਈਪ ਆ ਜਿਹੜਾ, ਉਹ ਨਹੀਂ ਮਿਲਿਆ। ਸੋ ਗੱਲ ਇਹ ਜੀ ਕਿ ਹੁਣ ਵੀ ਮੇਰੇ ਖਿਆਲ ਆ ਵੀ ਜਿਹੜਾ ਇਹ ਅੱਜ ਤਰਨਤਾਰਨ ਦੀ ਜ਼ਿਮਨੀ ਚੋਣ ਹੋਣੀ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ, ਉਹਦੇ ਮੱਦੇਨਜ਼ਰ ਹੀ ਸ਼ਾਇਦ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ, ਕਿਉਂਕਿ ਇਹ 3 ਵਾਰ ਦੇ ਅਕਾਲੀ ਦਲ ਦੇ ਵਿਧਾਇਕ ਹੈਗੇ, 2 ਵਾਰ ਅਕਾਲੀ ਦਲ ਵੱਲੋਂ ਜਿੱਤੇ ਤੇ 1 ਵਾਰ ਆਜ਼ਾਦ ਤੌਰ ਦੇ ਉੱਤੇ ਤਰਨਤਾਰਨ ਤੋਂ ਹੀ। ਪਰ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਉਦਾਂ ਅਕਾਲੀ ਦਲ ਮਾੜਾ ਬਹੁਤ ਆ ਤੇ ਬੰਦੇ ਆਪਾਂ ਇਹਨਾਂ ਦੇ ਲੈ ਲੈਂਦੇ, ਫਿਰ ਚੰਗਾ ਕਿਵੇਂ ਹੋ ਜਾਂਦਾ? ਤੁਸੀਂ ਦੇਖੋ ਵੀ ਇੱਥੇ ਆਪਾਂ ਉਹ ਜਿਹੜੇ ਗਿੱਦੜਬਾਹੇ ਤੋਂ ਜਿੱਤੇ ਸੀਗੇ ਤੇ ਉਹਨਾਂ ਦੇ ਬਾਰੇ ਵੀ ਇਹੀ ਖਬਰਾਂ ਸੀ, ਕਦੇ ਕਾਂਗਰਸ ਦਾ ਬੰਦਾ ਲਿਆਂਦਾ, ਕਦੇ ਅਕਾਲੀ ਦਲ ਦਾ ਬੰਦਾ ਲਿਆਂਦਾ, ਕਦੇ ਕਿਹਨਾਂ ਦਾ ਬੰਦਾ ਲਿਆਂਦਾ, ਵੀ ਆਪਦੇ ਬੰਦੇ ਵਿੱਚ ਕੀ ਨੁਕਸ ਹੁੰਦਾ ਵੀ ਜਿੰਨੀਆਂ ਜ਼ਿਮਨੀ ਚੋਣਾਂ ਹੋਈਆਂ ਕਦੇ ਇਹ ਹੋਇਆ ਵੀ 5 ਸਾਲ ਤੋਂ ਬੰਦਾ ਪਾਰਟੀ ਨਾਲ ਜੁੜਿਆ, 4 ਸਾਲ ਤੋਂ ਬੰਦਾ ਪਾਰਟੀ ਨਾਲ ਜੁੜਿਆ ਹੋਵੇ ਤੇ ਉਹਨੂੰ ਟਿਕਟ ਮਿਲੀ ਹੋਵੇ, ਇਹ ਨਹੀਂ ਕਦੇ ਹੁੰਦਾ, ਪਤਾ ਨਹੀਂ ਕਿਉਂ।
ਹਾਲਾਂਕਿ ਪਹਿਲੀ ਵਾਰ ਜ਼ਰੂਰ ਦਿੱਤੀ ਸੀ ਪਾਰਟੀ ਨਾਲ ਜੁੜੇ ਬੰਦੇ ਨੂੰ, ਪਰ ਉਹ ਵੀ ਉਹ ਚੋਣ ਹਾਰ ਗਏ ਸੀਗੇ। ਸੰਗਰੂਰ ਬਾਈ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ, ਘਰਾਚੋਂ ਹੁਣੀ ਜਦੋਂ ਹਾਰੇ ਸੀਗੇ, ਤੇ ਉਸ ਤੋਂ ਬਾਅਦ ਤਾਂ ਫਿਰ ਕੋਈ ਇਹਨਾਂ ਨੂੰ ਆਪਣੀ ਪਾਰਟੀ ਦਾ ਬੰਦਾ ਲੱਭਿਆ ਹੀ ਨਹੀਂ। ਤੇ ਟਹਿਣਾ ਸਾਹਿਬ, ਆਹ ਬੜੀ ਚਿੰਤਾ ਵਾਲੀ ਖਬਰ ਹੈ, ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਮਿਲੀ ਹੈ, ਕਿਸ ਦੇ ਵੱਲੋਂ ਦਿੱਤੀ ਗਈ ਹੈ ਔਰ ਪੁਲਿਸ ਨੇ ਕੋਈ ਅਰੈਸਟ ਕੀਤਾ, ਕੀ ਅਪਡੇਟ ਆਇਆ?
ਕੱਲ ਵੀ ਖਬਰ ਆਈ ਸੀ, ਇੱਥੇ ਸ਼੍ਰੋਮਣੀ ਕਮੇਟੀ ਦੀ ਈਮੇਲ ਦੇ ਉੱਤੇ ਕਿਸੇ ਨੇ ਜਾਣਕਾਰੀ ਭੇਜੀ, ਧਮਕੀ ਦਿੱਤੀ ਸੀ ਵੀ RDX ਦੇ ਰਾਹੀਂ ਅਸੀਂ ਦਰਬਾਰ ਸਾਹਿਬ ਨੂੰ ਉਡਾ ਦੇਣਾ। ਫਿਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਤੇ ਪੰਜਾਬ ਦੀ ਪੁਲਿਸ ਨੇ ਉੱਥੇ ਚੱਪੇ ਚੱਪੇ ਦੀ ਨਿਗਰਾਨੀ ਕੀਤੀ ਹੈ। ਅੱਜ ਇੱਕ ਈਮੇਲ ਫੇਰ ਆ ਗਈ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਪਾਈਪਾਂ ਦੇ ਵਿੱਚ ਅਸੀਂ ਕੋਈ ਧਮਾਕਾ ਖੇਜ਼ ਸਮੱਗਰੀ ਪਾਈ ਹੈ ਦਰਬਾਰ ਸਾਹਿਬ ਦੀਆਂ ਪਾਈਪਾਂ ਦੇ ਵਿੱਚ, ਤੇ ਇਸ ਕਰਕੇ ਵੀ ਭਾਈ ਹੁਣ ਪੁਲਿਸ ਫੇਰ ਫਿਕਰਾਂ ਦੇ ਵਿੱਚ ਹੈ। ਪੁਲਿਸ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਉਸ ਬੰਦੇ ਦੀ ਭਾਲ ਕਰ ਰਹੇ ਹਾਂ ਜਿਹਦੇ ਵੱਲੋਂ ਇਹ ਈਮੇਲ ਕੀਤੀਆਂ ਜਾ ਰਹੀਆਂ, ਵੀ ਇਹ ਸ਼ਰਾਰਤੀ ਅਨਸਰ ਆ ਜਾਂ ਕੌਣ ਆ, ਇਹਦੇ ਬਾਰੇ ਹੁਣ ਪੜਤਾਲ ਤੋਂ ਬਾਅਦ ਪਤਾ ਲੱਗੂਗਾ। ਵੈਸੇ ਭਾਰਤ ਦੇ ਵਿੱਚ ਇੱਕ ਡਰਾਮਾ ਹੀ ਸ਼ੁਰੂ ਹੋ ਗਿਆ, ਕਦੇ ਏਅਰਪੋਰਟ ਉਡਾ ਦੇਣਾ, ਕਦੇ ਅਸੀਂ ਜਹਾਜ਼ ਉਡਾ ਦੇਣਾ, ਕਦੇ ਅਸੀਂ ਰੇਲਵੇ ਸਟੇਸ਼ਨ ਉਡਾ ਦੇਣਾ, ਕਦੇ ਕਿਸੇ ਯੂਨੀਵਰਸਿਟੀ ਨੂੰ ਉਡਾ ਦੇਣਾ, ਇਹ ਪਖੰਡ ਨਵਾਂ ਸ਼ੁਰੂ ਹੋਇਆ ਜੀ ਇਹ।
ਔਰ ਟਹਿਣਾ ਸਾਹਿਬ, ਕਾਫੀ ਗਰਮਾ ਗਰਮੀ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਜੋ ਬੇਅਦਬੀਆਂ ਨੂੰ ਲੈ ਕੇ ਬਿੱਲ ਸੀ ਇਹ ਪਾਸ ਨਹੀਂ ਹੋਇਆ, ਕਮੇਟੀ ਨੂੰ ਭੇਜ ਦਿੱਤਾ।
ਹਾਂ ਬਿਲਕੁਲ ਜੀ, ਕਮੇਟੀ ਨੂੰ ਭੇਜ ਦਿੱਤਾ ਗਿਆ। ਇਹ ਬਿੱਲ ਆ ਜਿਹੜਾ, ਮੈਨੂੰ ਲੱਗਦਾ ਸੀ ਜੀ ਕਿ ਇਹ ਬਿੱਲ ਤਾਂ ਪਾਸ ਹੋ ਹੀ ਜਾਣਾ, ਪਰ ਇਹ ਬਿੱਲ ਪਾਸ ਨਹੀਂ ਹੋਇਆ। ਇਹਦੇ ਉੱਤੇ ਕਹਿੰਦੇ ਜੀ ਹੁਣ 6 ਮਹੀਨੇ ਬਾਅਦ ਇਹਦੇ ਉੱਤੇ ਚਰਚਾ ਹੋਊਗੀ ਤੇ ਪਤਾ ਲੱਗਾ ਜੀ ਕਿ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੇ ਗਏ ਧਾਰਮਿਕ ਗ੍ਰੰਥਾਂ ਦੀ ਬੇਅਦਬੀ।
ਟਹਿਣਾ ਸਾਹਿਬ, ਤੁਹਾਡੀ ਆਵਾਜ਼ ਜਿਹੜੀ ਹੈਗੀ ਹੈ ਉਹ।
Hello hello hello.
ਜੀ ਜੀ ਜੀ, ਹੁਣ ਸੁਣ ਪਾ ਰਹੇ ਹਾਂ ਜੀ।
ਹਾਂਜੀ, ਇਹਨੂੰ ਜੀ ਅੱਗੇ ਵਿਚਾਰ ਚਰਚਾ ਦੇ ਲਈ ਵਿਧਾਨ ਸਭਾ ਦੀ ਸਿਲੈਕਸ਼ਨ ਕਮੇਟੀ ਦੇ ਕੋਲੇ ਭੇਜ ਦਿੱਤਾ ਗਿਆ। ਸਿਲੈਕਟ ਕਮੇਟੀ ਦੇ ਕੋਲ ਕਮੇਟੀ ਨੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਰਾਏ ਲੈਣੀ ਹੈ। 6 ਮਹੀਨੇ ਦਾ ਸਮਾਂ ਦਿੱਤਾ ਗਿਆ। ਇਸ ਬਿੱਲ ਦੇ ਵਿੱਚ ਚਾਰਾਂ ਧਰਮ ਗ੍ਰੰਥਾਂ ਦੀ ਬੇਅਦਬੀ ਕਰਨ ਤੇ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਦਾ ਪ੍ਰਬੰਧ ਹੋਊਗਾ। ਪਰ ਅੱਜ ਇੱਕ ਹੋਰ ਹੈਰਾਨੀਜਨਕ ਗੱਲ ਹੋ ਗਈ ਜੀ। ਅੱਜ ਵੈਸੇ ਵਿਧਾਨ ਸਭਾ ਦੇ ਸੈਸ਼ਨ ਦਾ ਆਖਰੀ ਦਿਨ ਸੀਗਾ। ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਮਨਵਿੰਦਰ ਗਿਆਸਪੁਰਾ ਤੇ ਜਲੰਧਰ ਨਾਰਥ ਤੋਂ ਕਾਂਗਰਸ ਦੇ ਵਿਧਾਇਕ ਆ ਬਾਵਾ ਹੈਨਰੀ, ਇਹ ਆਪਸ ਦੇ ਵਿੱਚ ਉਲਝ ਗਏ, ਕਿਉਂਕਿ ਗਿਆਸਪੁਰਾ ਨੇ ਦੋਸ਼ ਲਾਤਾ ਵੀ ਭਾਈ ਤੁਸੀਂ ਤਾਂ ਚਿੱਟਾ ਵੇਚਦੇ ਆ ਹੈਨਰੀ ਹੋਰਾਂ ਦੇ ਉੱਤੇ, ਤੇ ਹੈਨਰੀ ਨੇ ਅੱਗੋਂ ਗਾਲ ਕੱਢਤੀ, ਤੇ ਜਦੋਂ ਉਹਨਾਂ ਨੇ ਗਾਲ ਕੱਢੀ, ਅਪਸ਼ਬਦਾਂ ਦੀ ਵਰਤੋਂ ਕੀਤੀ, ਤੇ ਫਿਰ ਉੱਥੇ ਬੜਾ ਕਹਿ ਦਈਏ ਵੀ ਗਰਮਾ ਗਰਮੀ ਵਾਲਾ ਮਾਹੌਲ ਬਣ ਗਿਆ ਸੀ।
ਤੇ ਕੱਲ ਫਿਰ ਸੈਸ਼ਨ ਹੁਣ ਸਮਾਪਤ ਹੋ ਚੁੱਕਿਆ ਜੀ?
ਬਿਲਕੁਲ ਜੀ, ਬਿਲਕੁਲ।
ਓਕੇ, ਤੇ ਬਾਪੂ ਫੌਜਾ ਸਿੰਘ ਜੀ ਦੇ ਸੰਸਕਾਰ ਬਾਰੇ ਕੀ ਅਪਡੇਟ ਹੈਗੀ ਹੈ? ਔਰ ਇੱਕ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਫੋਰਚੂਨਰ ਗੱਡੀ ਨਾਲ, ਉਹਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ ਟਹਿਣਾ ਸਾਹਿਬ।
ਹਾਂ ਬਿਲਕੁਲ ਜੀ, ਬੰਦੇ ਹਾਲੇ ਤੱਕ ਨਹੀਂ ਫੜੇ ਗਏ ਜੀ। ਇੱਕ ਤਾਂ ਗੱਲ ਇਹ ਹੈ, ਦੂਜੀ ਗੱਲ ਇਹ ਬਾਈ ਜੀ ਕਿ ਜੇਕਰ ਦੇਖੋ ਇਹਦਾ ਜਿਹੜਾ ਸੜਕ ਹਾਦਸਾ ਹੁੰਦਾ, ਇਹਦੇ ਵਿੱਚ ਕਿਸੇ ਨੂੰ ਭਾਰਤੀ ਨਿਯਮਾਂ ਦੇ ਮੁਤਾਬਕ ਬਹੁਤੀ ਲੰਮੀ ਚੌੜੀ ਸਜ਼ਾ ਨਹੀਂ ਹੁੰਦੀ। ਅਚਾਨਕ ਹੋਈ ਗੱਲ ਘਟਨਾ ਦੇ ਵਿੱਚ ਮੰਨਿਆ ਜਾਂਦਾ, ਇਹ ਕੋਈ ਪ੍ਰੀ ਪਲੈਨਡ ਨਹੀਂ ਆਪਾਂ ਇਹਨੂੰ ਮੰਨਦੇਗੇ। ਸੋ ਇਹਦੇ ਵਿੱਚ ਜੇ ਬੰਦੇ ਫੜੇ ਵੀ ਜਾਣਗੇ, ਉਹਨਾਂ ਨੂੰ ਬਹੁਤ ਛੇਤੀ ਜ਼ਮਾਨਤ ਮਿਲ ਜਾਣੀ ਹੈ। ਇੱਕ ਗੱਲ ਤਾਂ ਇਹ ਹੋ ਗਈ, ਪਰ ਸਾਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜ਼ਰੂਰ ਪੈ ਗਿਆ, ਇਹ ਵੀ ਗੱਲ ਹੈ। 114 ਸਾਲ ਦੀ ਉਮਰ ਦੇ ਵਿੱਚ ਬਾਪੂ ਫੌਜਾ ਸਿੰਘ ਦੁਨੀਆ ਤੋਂ ਚਲੇ ਗਏ। ਚਲੋ ਜਾਣਾ ਸਭ ਨੇ ਹੀ ਆ, ਉਮਰ ਵੀ ਚੋਖੀ ਸੀ, ਪਰ ਗੱਲ ਇਹ ਜੀ ਕਿ ਜੇਕਰ ਉਹ ਨਾ ਇਦਾਂ ਹਾਦਸਾਗ੍ਰਸਤ ਹੁੰਦੇ ਤਾਂ ਪਤਾ ਨਹੀਂ ਕੋਈ ਹੋਰ 5, 7, 10 ਸਾਲ ਹੋਰ ਵੀ ਜ਼ਿੰਦਗੀ ਜਿਉਂ ਜਾਂਦੇ। ਇਹ ਇਸ ਵੇਲੇ ਦੁਨੀਆ ਦੇ ਸਭ ਤੋਂ ਵਡੇਰੀ ਉਮਰ ਦੇ ਵਿਅਕਤੀ ਸੀਗੇ ਇਸ ਵੇਲੇ 114 ਸਾਲ ਦੇ ਤੇ ਇਹਨਾਂ ਨੇ 80 ਸਾਲ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ, ਮੈਰਾਥਨ 'ਚ ਹਿੱਸਾ ਲੈਣਾ ਸ਼ੁਰੂ ਕੀਤਾ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਡੇ ਵਰਗਿਆਂ ਨੂੰ ਚੱਜ ਜ਼ਿੰਦਗੀ ਦਾ ਜਿਉਣ ਦੀ ਜਾਂਚ ਸਿਖਾਈ ਆ ਵੀ ਜੇਕਰ ਖਾਣ ਪੀਣ ਸੰਤੁਲਿਤ ਹੋਵੇ, ਲਗਾਤਾਰ ਕਸਰਤ ਹੋਵੇ, ਸਿਹਤ ਦੇ ਵੱਲ ਖਿਆਲ ਹੋਵੇ, ਤੇ ਇਹ ਉਮਰ ਤਾਂ ਸਿਰਫ ਇੱਕ ਨੰਬਰ ਆ ਵੀ ਭਾਈ ਜੇਕਰ ਬੰਦਾ 100 ਸਾਲ ਉਮਰ ਦੇ ਵਿੱਚ ਵੀ ਦੌੜ ਸਕਦਾ, ਤੇ ਮਤਲਬ ਇਹ ਆ ਵੀ ਜੇਕਰ ਮੇਰੇ ਵਰਗਾ ਕਹੇ ਜੀ ਗੋਡੇ ਗਿੱਟੇ ਮੇਰੇ ਐਵੇਂ ਖੜਕੀ ਜਾਂਦੇ, ਤਾਂ ਫਿਰ ਤਾਂ ਭਾਈ ਆਪ ਹੀ ਠੀਕ ਕੀਤੇ ਜਾ ਸਕਦੇ ਆ।
ਬਿਲਕੁਲ। ਔਰ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਕੀ ਅਪਡੇਟ ਹੈ? ਜ਼ਮਾਨਤ ਦੀ ਪਟੀਸ਼ਨ ਉਹਨਾਂ ਦੇ ਵੱਲੋਂ ਦਾਖਲ ਕੀਤੀ ਗਈ ਹੈ?
ਹਾਂ ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਵੱਲੋਂ ਜ਼ਮਾਨਤ ਦੀ ਪਟੀਸ਼ਨ ਆ ਜਿਹੜੀ ਉਹ ਦਾਖਲ ਕੀਤੀ ਗਈ ਹੈ ਤੇ ਜਾਣਕਾਰੀ ਇਹ ਮਿਲੀ ਜੀ ਕਿ ਉਹਨਾਂ ਦੇ ਵੱਲੋਂ ਅੱਜ ਮੋਹਾਲੀ ਅਦਾਲਤ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਇਹਦੇ ਉੱਤੇ ਸੁਣਵਾਈ ਹੁਣ 22 ਜੁਲਾਈ ਨੂੰ ਹੋਣੀ ਹੈ।
ਮੋਹਾਲੀ ਕੋਰਟ ਦੇ ਵਿੱਚ ਦਾਖਲ ਕਰਕੇ ਪਟੀਸ਼ਨ ਇਹ ਗੱਲ ਕਹੀ ਗਈ ਹੈ ਕਿ ਮੈਨੂੰ ਰਾਜਨੀਤਿਕ ਬਦਲੇ ਦੀ ਭਾਵਨਾ ਤਹਿਤ ਟਾਰਗੇਟ ਕੀਤਾ ਗਿਆ ਤੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਨਜਾਇਜ਼ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ। ਸੋ ਆਹ ਗੱਲਾਂ ਜੀ, ਹੁਣ 22 ਤਰੀਕ ਨੂੰ ਵਿੱਚੋਂ ਕੀ ਨਿਚੋੜ ਨਿਕਲਦਾ, ਮਾਣਯੋਗ ਜੱਜ ਸਾਹਿਬਾਨ ਦੇ ਵੱਲੋਂ ਕੀ ਫੈਸਲਾ ਕੀਤਾ ਜਾਂਦਾ, ਇਹ ਸਮਾਂ ਦੱਸੂਗਾ ਜੀ।
ਬਿਲਕੁਲ। ਔਰ ਟਹਿਣਾ ਸਾਹਿਬ, ਜਿਹੜੀ ਇਹ RTI ਦੇ ਵਿੱਚ ਖੁਲਾਸਾ ਹੋਇਆ ਹੈ ਕਿ 5 ਸਾਲਾਂ ਦੇ ਵਿੱਚ 60 ਜਹਾਜ਼ਾਂ ਦੇ ਇੰਜਨ ਹਵਾ ਦੇ ਵਿੱਚ ਬੰਦ ਹੋਏ ਨੇ, ਇਹ RTI ਦੇ ਵਿੱਚ ਕਿਹੜੀ ਕਿਹੜੀ ਸਟੇਟਾਂ ਦੇ ਵਿੱਚ ਹੋਏ ਨੇ ਇਹ ਔਰ ਕਿਹੜੇ ਕਿਹੜੇ ਏਅਰਲਾਈਨਸ ਦੇ ਜਹਾਜ਼ਾਂ ਦੇ ਇਹ ਇੰਜਨ ਬੰਦ ਹੋਏ ਨੇ?
ਦੇਖੋ ਬਾਈ ਜੀ, ਇਹਦੇ ਵਿੱਚ ਨਾ ਜਹਾਜ਼ ਕਿਹੜੀ ਕਿਹੜੀ ਕੰਪਨੀ ਦੇ ਉਹਦਾ ਤਾਂ ਜ਼ਿਕਰ ਨਹੀਂ ਆ, ਪਰ ਇਹ ਭਾਰਤ ਦੇ ਵਿੱਚ ਹੀ ਹੋਏ ਆ ਇਹਦਾ ਜ਼ਿਕਰ ਹੈਗਾ ਜੀ।
ਓਕੇ।
ਇਹ RTI ਰਾਹੀਂ ਜਿਹੜੀ ਜਾਣਕਾਰੀ ਆਈ ਹੈ, ਟਾਈਮਜ਼ ਆਫ ਇੰਡੀਆ ਦੇ ਹਵਾਲੇ ਨਾਲ ਜਾਣਕਾਰੀ ਆਈ ਹੈ। DGCA ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜਿਹਨੂੰ ਅਸੀਂ Directorate General of Civil Aviation ਕਹਿੰਦੇ ਆ ਇਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਭਾਰਤ ਦੇ ਵਿੱਚ ਇਹ ਪਿਛਲੇ 5 ਸਾਲਾਂ ਦੇ ਵਿੱਚ 65 ਜਹਾਜ਼ਾਂ ਦੀ ਉਡਾਨ ਦੇ ਸਮੇਂ ਘੱਟੋ ਘੱਟ ਇੱਕ ਇੰਜਣ ਖਰਾਬ ਹੋ ਗਿਆ ਉੜਦੇ ਜਹਾਜ਼ ਦਾ, ਤੇ ਇੱਕੋ ਇੰਜਣ ਦੇ ਸਿਰ ਦੇ ਉੱਤੇ ਨੇੜਲੇ ਏਅਰਪੋਰਟ ਦੇ ਉੱਤੇ ਉਹਨਾਂ ਦੀ ਲੈਂਡਿੰਗ ਕਰਵਾਈ ਗਈ ਆ।
ਜੀ। ਹੂੰ ਹੂੰ
ਤੇ ਅਗਲੀ ਗੱਲ ਇਹ ਜੀ ਕਿ ਇਹ ਅਹਿਮਦਾਬਾਦ ਵਾਲੀ ਘਟਨਾ ਵਿੱਚ ਸ਼ਾਮਲ ਨਹੀਂ ਕੀਤੀ ਗਈ। RTI ਦੇ ਰਾਹੀਂ ਇਹ ਵੀ ਪਤਾ ਲੱਗਾ ਵੀ 1 ਜਨਵਰੀ 2024 ਤੋਂ ਲੈ ਕੇ 31 ਮਈ 2025 ਤੱਕ 17 ਮਹੀਨਿਆਂ ਦੇ ਵਿੱਚ 11 ਫਲਾਈਟਸ ਦੇ ਵਿੱਚੋਂ ਮੇ ਡੇ ਕਾਲ ਆਈ ਆ। ਇਹ ਮੇ ਡੇ ਕਾਲ ਦਾ ਮਤਲਬ ਇਹ ਹੁੰਦਾ ਵੀ ਜਦੋਂ ਕੋਈ ਚਾਰਾ ਹੀ ਨਾ ਚੱਲੇ, ਜਦੋਂ ਸੰਕਟ ਬਹੁਤ ਵੱਧ ਜੇ ਤੇ ਪਾਇਲਟ ਫਿਰ ਸੰਖੇਪ ਦੇ ਵਿੱਚ ਇਹ ਗੱਲ ਕਹਿੰਦਾ, ਬਚਾਓ, ਖਤਰਾ ਜਾਂ ਬਚਣਾ ਮੁਸ਼ਕਲ, ਇਹਦਾ ਇਹ ਸੰਕੇਤ ਹੁੰਦਾ। ਮਤਲਬ ਇਹ ਜੀ ਕਿ ਇਹ ਗੱਲਾਂ ਕਦੇ ਉੱਭਰ ਕੇ ਸਾਹਮਣੇ ਨਹੀਂ ਆਈਆਂ, ਪਰ ਇਹ ਗੱਲਾਂ ਵੀ ਵਾਪਰਦੀਆਂ ਜਿਹੜੀਆਂ ਕਿ ਆਮ ਤੌਰ ਦੇ ਉੱਤੇ ਵਿੱਚ ਬੈਠੀਆਂ ਸਵਾਰੀਆਂ ਨੂੰ ਪਤਾ ਨਹੀਂ ਲੱਗਦੀਆਂ ਜੀ।
ਬਿਲਕੁਲ। ਔਰ ਸੜਕ ਹਾਦਸੇ ਦੇ ਵਿੱਚ ਕਿਹੜੇ ਪਰਿਵਾਰ ਦੇ 3 ਜੀਆਂ ਦੀ ਮੌਤ ਹੋ ਗਈ ਹੈ ਜੀ?
ਇਹ ਜੀ ਖਬਰ ਆਈ ਹੈ ਤਰਨਤਾਰਨ ਦੇ ਵੱਲੋਂ ਤੇ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਦੇ ਵੱਲੋਂ ਖਬਰ ਆਈ ਹੈ। ਇੱਥੇ ਤੇਜ਼ ਰਫ਼ਤਾਰ ਸਵਿਫਟ ਡਿਜ਼ਾਇਰ ਕਾਰ ਬੇਕਾਬੂ ਹੋ ਗਈ ਤੇ ਇੱਕ ਦਰਖਤ ਦੇ ਨਾਲ ਟਕਰਾ ਗਈ। ਇਹਦੇ ਵਿੱਚ ਇੱਕ ਬੰਦੇ, ਉਹਦੀ ਘਰਵਾਲੀ ਤੇ ਇੱਕ ਬੱਚੇ ਦੀ ਮੌਕੇ ਤੇ ਮੌਤ ਹੋਈ ਹੈ ਤੇ ਚੌਥਾ ਵਿਅਕਤੀ ਇਹਦੇ ਵਿੱਚ ਗੰਭੀਰ ਜ਼ਖਮੀ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਹੈ। ਇਹ ਹਾਦਸਾ ਘਰਿੰਡਾ ਭਕਨਾ ਰੋਡ ਦੇ ਉੱਤੇ ਵਾਪਰਿਆ ਜੀ। ਤੇ ਲਾਹੌਰੀ ਮੱਲ ਪਿੰਡ ਭਕਨਾ ਤੋਂ ਘਰਿੰਡਾ ਦੇ ਵੱਲ ਜਾ ਰਹੀ ਸੀ ਇਹ ਸਵਿਫਟ ਡਿਜ਼ਾਇਰ ਕਾਰ, ਇਹ ਬੇਕਾਬੂ ਹੋਈ ਹੈ ਤੇ ਟੱਕਰ ਬਹੁਤ ਭਿਆਨਕ ਸੀਗੀ ਤੇ ਅਗਲਾ ਹਿੱਸਾ ਕਾਰ ਦਾ ਬਿਲਕੁਲ ਚਕਨਾਚੂਰ ਹੋ ਗਿਆ
ਜੀ। ਔਰ ਟਹਿਣਾ ਸਾਹਿਬ, ਸਾਬਕਾ MLA ਜੋ ਅਮਰਜੀਤ ਸੰਧੋਆ ਨੇ, ਉਹ ਹੁਣ ਵਿਧਾਨ ਸਭਾ ਦੇ ਬਾਹਰ ਕਿਸ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ, ਜਿੱਥੇ ਪਾਰਟੀ ਨੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਤਾ, ਸਸਪੈਂਡ ਕਰਤਾ, ਉਹਨਾਂ ਨੇ ਅਸਤੀਫਾ ਦਿੱਤਾ, ਹੁਣ ਕੀ ਉਹਨਾਂ ਦੇ ਗਿਲੇ ਸ਼ਿਕਵੇ ਨੇ?
ਦੇਖੋ ਜੀ, ਉਹਨਾਂ ਨੇ ਅੱਜ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਕੀਤਾ ਹੈਗਾ। ਇਹਨਾਂ ਨੂੰ ਬਾਅਦ ਦੇ ਵਿੱਚ ਹਿਰਾਸਤ ਦੇ ਵਿੱਚ ਵੀ ਲੈ ਲਿਆ ਸੀਗਾ। ਇਹਨਾਂ ਦਾ ਦੋਸ਼ ਇਹ ਆ ਵੀ ਸਾਡੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮਾਮਲੇ ਦੇ ਉੱਤੇ ਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੁਝ ਨਹੀਂ ਕੀਤਾ ਗਿਆ, ਜਿਹੜੀ ਕਿ ਸਾਡੀ ਪਾਰਟੀ ਹੁੰਦੀ ਸੀ। ਉਹਨਾਂ ਨੇ ਕਿਹਾ ਜੀ ਕਿ ਸਾਡੀ ਪਾਰਟੀ ਨੇ ਧੱਕਾ ਤੇ ਧੋਖਾ ਕੀਤਾ ਲੋਕਾਂ ਦੇ ਨਾਲ ਤੇ ਇਸ ਕਰਕੇ ਅੱਜ ਇਹਨਾਂ ਨੇ ਪ੍ਰਦਰਸ਼ਨ ਕੀਤਾ ਜੀ ਆਪਣੇ ਸਮਰਥਕਾਂ ਦੇ ਨਾਲ।
ਕਿਹੜੀ ਪਾਰਟੀ 'ਚ ਜਾ ਰਹੇ ਨੇ, ਕੋਈ ਸੰਕੇਤ ਦਿੱਤੇ?
ਦੇਖੋ, ਮੇਰਾ ਤਾਂ ਖਿਆਲ ਆ ਵੀ ਰਾਹ ਕਾਂਗਰਸ ਦੇ ਵੱਲ ਹੀ ਜਾਂਦਾ ਤੇ ਬਾਕੀ ਆਮ ਆਦਮੀ ਪਾਰਟੀ ਵੱਲੋਂ ਤਾਂ ਗੁੱਡ ਬਾਈ ਆ ਜੀ।
ਜੀ, ਬਹੁਤ ਬਹੁਤ ਧੰਨਵਾਦ ਟਹਿਣਾ ਸਾਹਿਬ, ਤਮਾਮ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ। Thank you so much.
ਮਿਹਰਬਾਨੀ ਜੀ, ਬਹੁਤ ਧੰਨਵਾਦ, ਧੰਨਵਾਦ ਜੀ।